ਤਉ ਮਰੀ ਮੋਹ ਸੋ ਕਹੀ, ਫਿਰ ਭਿੰਨ ਭਿੰਨ ਮੋਹਿ ਸਮਝਾਏ। ਪੰਥ ਰਚਿਓ ਜਿਮ ਸਤਿਗੁਰ ਔਰ ਭਇਓ ਕਿਤ ਦਾਏ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸ੍ਰੀ ਗੁਰੂ khalsa ਜੀ, ਅਠਾਰਾਂ ਸੌ ਛਿਆਹਠ ਦੇ ਵਿੱਚ ਲੰਡਨ ਤੋਂ ਕੈਪਟਨ ਮੈਰੀ ਆਪਣੇ ਸੀਨੀਅਰ ਆਫੀਸਰ ਸਰ ਡੇਵਿਡ ਅਖਤਰਲੋਨੀ ਦਾ ਹੁਕਮ ਮੰਨ ਕੇ ਪੰਜਾਬ ਨੂੰ ਆਉਂਦਾ ਹੈ। ਸਰ ਡੇਵਿਡ ਨੇ ਕੈਪਟਨ ਮੈਰੀ ਨੂੰ ਆਖਿਆ ਕਿ ਤੂੰ ਮੇਰੇ ਜੂਨੀਅਰ ਆਫੀਸਰ ਹੈ। ਇਹ ਜੋ khalsa ਜੀ ਕੈਪਟਨ ਮੈਰੀ ਹੈ, ਇਹ ਜੋ ਹੁਣ ਆਪਣੇ ਸੀਨੀਅਰ ਦਾ ਹੁਕਮ ਮੰਨ ਕੇ ਲੁਧਿਆਣੇ ਸ਼ਹੀਦ ਭਾਈ ਰਤਨ ਸਿੰਘ ਭੰਗੂ ਜੀ ਪਾਸੋਂ ਖਾਲਸੇ ਪੰਥ ਦੇ ਬਾਰੇ ਇਹ ਸਰਵਣ ਕਰਨ ਨੂੰ ਆਇਆ ਹੈ, ਕਿਉਂਕਿ ਇਸ ਨੇ ਹੁਣ ਲੰਡਨ ਜਾ ਕੇ ਖਬਰ ਦੇਣੀ ਹੈ। ਲੰਡਨ ਦੀ ਇਸ ਗੌਰਮੈਂਟ ਨੂੰ ਖਬਰਾਂ ਮਿਲ ਗਈਆਂ ਕਿ ਪੰਜਾਬ ਦੇ ਵਿੱਚ ਸਾਡਾ ਮਿਸ਼ਨਰੀ ਪ੍ਰਚਾਰ ਨਹੀਂ ਹੋ ਸਕਦਾ ਹੈ, ਪੰਜਾਬ ਦੇ ਲੋਕਾਂ ਨੂੰ ਅਸੀਂ ਕ੍ਰਿਸਚਨ ਨਹੀਂ ਬਣਾ ਸਕਦੇ ਹਾਂ। ਸਿੱਖਾਂ ਦੀ ਸ਼ੈਲੀ ਨੂੰ ਜਾਣਨ ਦੇ ਲਈ ਕੈਪਟਨ ਮੈਰੀ khalsa ਜੀ ਪੰਜਾਬ ਆਉਂਦਾ ਹੈ। ਲੁਧਿਆਣੇ ਆ ਕੇ ਰਤਨ ਸਿੰਘ ਭੰਗੂ ਜੀ ਪਾਸੋਂ ਕਿਵੇਂ ਖਾਲਸੇ ਪੰਥ ਦਾ ਇਤਿਹਾਸ ਸਰਵਣ ਕਰਦਾ ਹੈ। ਇਸ ਨੇ ਪ੍ਰਸ਼ਨ ਕੀਤਾ ਹੈ ਕਿ guru Gobind Singh ਜੀ ਨੇ ਖਾਲਸੇ ਨੂੰ ਕਿਉਂ ਸਾਜਿਆ, guru Gobind Singh ਜੀ ਦਾ ਜਨਮ ਇਸ ਧਰਤੀ 'ਤੇ ਕਿਉਂ ਹੋਇਆ ਹੈ, ਗੁਰੂ ਮਹਾਰਾਜਾਂ ਦੀ ਜੋ guru Gobind Singh ਜੀ ਤੋਂ ਪਹਿਲਾਂ ਗੁਰੂ ਸਾਹਿਬਾਨ ਸਨ, ਕੀ ਉਹਨਾਂ ਦੀ ਦੁਸ਼ਮਣੀ ਚੱਲ ਰਹੀ ਸੀ ਤਾਂ ਕਰਕੇ ਗੁਰੂ ਗੋਬਿੰਦ ਸਿੰਘ ਨੇ ਔਰੰਗਜ਼ੇਬ ਦੇ ਨਾਲ ਟੱਕਰ ਲਈ ਹੈ। ਉਸ ਵਕਤ ਦਾ ਔਰੰਗਜ਼ੇਬ ਦਾ ਜ਼ੋਰ ਹਿੰਦੁਸਤਾਨ ਦੇ ਵਿੱਚ ਸੀ। ਕੀ ਗੁਰੂ ਗੋਬਿੰਦ ਸਿੰਘ ਨੇ ਖਾਲਸੇ ਪੰਥ ਨੂੰ ਪਹਾੜਾਂ ਦੇ ਵਿੱਚ ਲੁਕਾ ਕੇ ਪੈਦਾ ਕੀਤਾ ਹੈ? ਕੀ ਗੁਰੂ ਗੋਬਿੰਦ ਸਿੰਘ ਨੇ ਸਮੁੰਦਰ ਦੇ ਟਾਪੂ 'ਤੇ ਪੰਥ ਨੂੰ ਪੈਦਾ ਕੀਤਾ ਹੈ? ਇਹ ਸਵਾਲ khalsa ਜੀ ਕੈਪਟਨ ਮੈਰੀ ਨੇ ਪੁੱਛੇ ਹਨ। ਇਹਨਾਂ ਦੇ ਉੱਤਰ ਅੱਗੇ ਰਤਨ ਸਿੰਘ ਭੰਗੂ ਨੇ ਕਿਵੇਂ ਦਿੱਤੇ ਹਨ? ਦੋਹਰਾ। ਤਉ ਮਰੀ ਮੋਹ ਸੋ ਕਹੀ, ਫਿਰ ਭਿੰਨ ਭਿੰਨ ਮੋਹਿ ਸਮਝਾਏ। ਕੈਪਟਨ ਮੈਰੀ ਨੇ ਆਖਿਆ ਕਿ ਸ਼ਹੀਦ ਰਤਨ ਸਿੰਘ ਭੰਗੂ ਜੀ, ਖਾਲਸੇ ਪੰਥ ਦੇ ਬਾਰੇ ਮੈਨੂੰ ਥੋੜ੍ਹਾ ਥੋੜ੍ਹਾ ਕਰਕੇ ਸਮਝਾਵੋ। ਜੇਕਰ ਤੁਸੀਂ ਮੈਨੂੰ ਇੱਕਦਮ ਸਾਰੀ ਕਥਾ ਸਮਝਾ ਦੇਵੋਗੇ, ਫਿਰ ਮੇਰੇ ਦਿਮਾਗ ਦੇ ਵਿੱਚ ਗੱਲ ਨਹੀਂ ਪੈਣੀ ਹੈ। ਪਹਿਲਾਂ ਮੈਨੂੰ ਆਹ ਦੱਸੋ, ਗੁਰੂ ਗੋਬਿੰਦ ਸਿੰਘ ਜੀ ਨੇ ਇਹ ਖਾਲਸੇ ਪੰਥ ਨੂੰ ਕਿਉਂ ਪੈਦਾ ਕੀਤਾ? ਪੰਥ ਰਚਿਓ ਜਿਮ ਸਤਿਗੁਰ ਔਰ ਭਇਓ ਕਿਤ ਦਾਏ। ਉਸ ਵਕਤ ਦਾ ਔਰੰਗਜ਼ੇਬ ਦਾ ਜ਼ੋਰ ਦੱਖਣ ਤੋਂ ਲੈ ਕੇ ਪੂਰਬ ਤੱਕ ਤੇ ਤਿੱਬਤ ਦੀ ਪਹਾੜੀਆਂ ਦੇ ਤੱਕ, ਦਰਾ ਖੈਬਰ ਦੇ ਤੱਕ ਔਰੰਗਜ਼ੇਬ ਦਾ ਉਸ ਵਕਤ ਜ਼ੋਰ ਚੱਲਦਾ ਸੀ। ਸਾਰੇ ਹਿੰਦੁਸਤਾਨ ਦੇ ਵਿੱਚ ਤੁਰਕਾਂ ਦਾ ਡੰਕਾ ਵੱਜਦਾ ਸੀ, ਤੁਰਕਾਂ ਦੀ ਹਕੂਮਤ ਚਾਰੇ ਪਾਸੇ ਫਿਰਦੀ ਸੀ। ਕਿਸੇ ਨੂੰ ਸ਼ਾਂਤੀ ਨਾਲ ਤੁਰਕਾਂ ਨੇ ਰਹਿਣ ਨਹੀਂ ਦਿੱਤਾ। ਆਪਣੇ ਧਰਮ ਦੀ ਤੁਰਕਾਂ ਨੇ ਪੂਜਾ ਕਰਾਈ ਹੈ ਕਿ ਇਸਲਾਮ ਨੂੰ ਮੰਨਣਾ ਹੈ, hindu ਧਰਮ ਨੂੰ ਛੱਡ ਦੇਣਾ ਹੈ। ਤੁਸੀਂ ਮੈਨੂੰ ਆਹ ਦੱਸੋ ਕਿ ਔਰੰਗਜ਼ੇਬ ਦਾ ਇਤਨਾ ਜ਼ੋਰ ਸੀ, ਇਤਨੇ ਔਰੰਗਜ਼ੇਬ ਦੇ ਜ਼ੋਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੀ ਖਾਲਸੇ ਪੰਥ ਨੂੰ ਪਹਾੜਾਂ ਦੇ ਵਿੱਚ ਲੁਕਾ ਕੇ ਪੈਦਾ ਕੀਤਾ ਹੈ? ਕੀ ਗੁਰੂ ਗੋਬਿੰਦ ਸਿੰਘ ਜੀ ਨੇ ਸਮੁੰਦਰ ਦੇ ਟਾਪੂ ਤੇ ਖਾਲਸੇ ਨੂੰ ਪੈਦਾ ਕੀਤਾ ਹੈ? ਇਤਨੀ ਗੱਲ ਕਹਿਣ ਦੀ ਲੋੜ ਸੀ ਤੇ khalsa ਜੀ ਰਤਨ ਸਿੰਘ ਭੰਗੂ ਨੇ ਕਿਵੇਂ ਉੱਤਰ ਦਿੱਤਾ ਹੈ? ਦੋਹਰਾ।
ਜਿਵੇਂ ਤੇ ਮੈਂ ਉੱਤਰ ਮੈਂ ਦਇਓ ਸੁਨੋ ਸੋ ਗੁਰਸਿੱਖ। ਕਹਿੰਦੇ ਗੁਰਸਿੱਖੋ, ਉਸ ਅੰਗਰੇਜ਼ਾਂ ਦੇ ਅਫਸਰ ਨੇ ਜਦ ਮੈਨੂੰ ਇਹ ਪ੍ਰਸ਼ਨ ਕੀਤਾ ਹੈ ਤੇ ਮੈਂ ਉਸ ਨੂੰ ਉੱਤਰ ਕਿਵੇਂ ਦਿੱਤਾ ਹੈ ਕੈਪਟਨ ਮੈਰੀ ਨੂੰ? ਜਨਮਤ ਲੁਕਿਓ ਨਾ ਪੰਥ ਯੈ ਸੂਲਨ ਜਿਉ ਮੁਖ ਤਿੱਖ। ਕਹਿੰਦੇ ਸੁਣ ਲੈ ਅੰਗਰੇਜ਼ਾਂ ਦੇ ਅਫਸਰਾ, ਤੂੰ ਬੋਲਦਾ ਹੈ ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਇਹ ਪਹਾੜਾਂ 'ਚ ਪੰਥ ਨੂੰ ਪੈਦਾ ਕੀਤਾ ਹੈ ਲੁਕ ਛੁਪ ਕੇ। ਤੂੰ ਬੋਲਦਾ ਹੈ ਖਾਲਸੇ ਪੰਥ ਨੂੰ ਜੰਗਲ 'ਚ ਪੈਦਾ ਕੀਤਾ ਹੈ। ਤੂੰ ਬੋਲਦਾ ਹੈ ਸਮੁੰਦਰ ਤੇ ਟਾਪੂ ਤੇ ਪੈਦਾ ਕੀਤਾ ਹੈ। ਖਾਲਸੇ ਦਾ ਜਨਮ ਨਹੀਂ ਹੋਇਆ ਹੈ, ਇਹ ਖਾਲਸੇ ਨੂੰ ਗੁਰੂ ਕਲਗੀਧਰ ਜੀ ਨੇ ਪ੍ਰਗਟ ਕੀਤਾ ਹੈ। ਜਿਵੇਂ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਹੁੰਦੇ ਹਨ, ਉਵੇਂ ਹੀ ਖਾਲਸੇ ਦਾ ਇਹ ਮੂੰਹ ਕਰਾਰਾ ਹੈ। ਇਸ ਦੇ ਨਾਲ ਜਿਸ ਨੇ ਵੀ ਟੱਕਰ ਲਈ ਹੈ, ਉਹ ਨੇਸਤੋ ਨਾਬੂਤ ਹੋ ਗਿਆ ਹੈ। ਤੂੰ ਬੋਲਦਾ ਹੈ ਕਿ ਕਲਗੀਧਰ ਨੇ ਔਰੰਗਜ਼ੇਬ ਤੋਂ ਡਰ ਕੇ ਇਹ ਲੁਕ ਛੁਪ ਕੇ ਪੰਥ ਨੂੰ ਪ੍ਰਗਟ ਕੀਤਾ ਹੈ। ਭਾਈ, ਇਵੇਂ ਦੀ ਗੱਲ ਨਹੀਂ ਹੈ। ਗੌਰਮੈਂਟ ਨੂੰ ਕੌਲ ਦਿੱਤੀ ਹੈ ਗੁਰੂ ਗੋਬਿੰਦ ਸਿੰਘ ਜੀ ਨੇ। ਅਨੰਦਪੁਰ ਸਾਹਿਬ ਦੇ ਵਿੱਚ ਅੱਸੀ ਹਜ਼ਾਰ ਦਾ ਇਕੱਠ ਕਰਕੇ ਸਾਰਿਆਂ ਨੂੰ ਅੰਮ੍ਰਿਤ ਛਕਾ ਕੇ ਖੰਡੇ ਦੀ ਗੁੜ੍ਹਤੀ ਦੇ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਸਾਰਿਆਂ ਨੂੰ nihang ਸਿੰਘ ਸਾਰਿਆਂ ਨੂੰ khalsa ਬਣਾਇਆ ਹੈ। ਪੂਰੇ ਅੱਸੀ ਹਜ਼ਾਰ ਦੇ ਇਕੱਠ ਦੇ ਵਿੱਚ ਤੁਰਕਾਂ ਦੀ ਹਕੂਮਤ ਨੂੰ ਵੰਗਾਰ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪੰਥ ਨੂੰ ਪ੍ਰਗਟ ਕੀਤਾ ਹੈ। ਚੌਪਈ ਸਿੰਘਨ ਪੰਥ ਕਬ ਲੁਕ ਛਿਪ ਰਹਿਓ। ਤੂੰ ਬੋਲਦਾ ਹੈ ਕਿ ਜੋ ਸਿੰਘ ਹਨ, ਇਹਨਾਂ ਨੂੰ ਗੁਰੂ ਗੋਬਿੰਦ ਸਿੰਘ ਨੇ ਲੁਕ ਛੁਪ ਕੇ ਪੈਦਾ ਕੀਤਾ ਹੈ। ਸਿੰਘ ਨਾਮ ਸ਼ੇਰ ਦਾ ਹੁੰਦਾ ਹੈ। ਸ਼ੇਰ ਜੰਗਲਾਂ ਦੇ ਵਿੱਚ ਗੱਜਦੇ ਹਨ ਤੇ ਮਹਿਲਾਂ ਵਾਲਿਆਂ ਨਾਲ ਟੱਕਰ ਲੈਂਦੇ ਹਨ। ਛੋਟੀਆਂ ਜਾਤਾਂ ਨੂੰ ਅੰਮ੍ਰਿਤ ਛਕਾ ਕੇ ਉਹਨਾਂ ਨੂੰ ਉੱਚਾ ਚੁੱਕ ਕੇ ਤੇ ਟੋਪੀਆਂ ਲੁਹਾ ਕੇ ਦਮਾਲੇ ਸਜਾਏ ਹਨ, ਸ਼ਸਤਰ ਫੜਾਏ ਹਨ ਤੇ ਕਮਰ ਕੱਸੇ ਲੁਹਾਏ ਹਨ ਤੇ ਘੋੜਿਆਂ ਦੀ ਕਾਠੀ ਤੇ ਗਰੀਬ ਲੋਕਾਂ ਨੂੰ ਗੁਰੂ ਗੋਬਿੰਦ ਸਿੰਘ ਨੇ ਬਿਠਾਇਆ ਹੈ। ਉਹ ਗਰੀਬ ਲੋਕ ਜਿਹੜੇ ਸ਼ਸਤਰ ਚੱਕਣ ਨੂੰ ਡਰਦੇ ਸਨ, ਉਹਨਾਂ ਦੇ ਹੱਥ ਦੇ ਵਿੱਚ ਖੰਡੇ ਫੜਾਏ ਹਨ ਤੇ ਤੁਰਕਾਂ ਦੀ ਹਕੂਮਤ ਦੇ ਨਾਲ ਮੱਥਾ ਲਵਾ ਕੇ ਰੱਖ ਦਿੱਤਾ ਹੈ ਗੁਰੂ ਗੋਬਿੰਦ ਸਿੰਘ ਜੀ ਨੇ। ਸਿੰਘਨ ਪੰਥ ਯੁੱਧ ਕੋ ਭਇਓ। ਯੁੱਧ ਦੇ ਖਾਤਰ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਥ ਨੂੰ ਬਣਾਇਆ ਹੈ, ਪੰਥ ਨੂੰ ਪ੍ਰਗਟ ਕੀਤਾ ਹੈ। ਰਾਜ ਅਸੀਂ ਲੈਣਾ ਹੈ ਦਿੱਲੀ ਅਤੇ ਲਾਹੌਰ ਦਾ, ਯੁੱਧ ਕਰਕੇ ਹੀ ਲਵਾਂਗੇ। ਗੁਰੂ ਗੋਬਿੰਦ ਸਿੰਘ ਦੇ ਸਿੰਘ ਸਾਰੀ ਸ੍ਰਿਸ਼ਟੀ ਦੇ ਨਹੀਂ, ਪੂਰੇ ਖੰਡਾਂ ਬ੍ਰਹਮੰਡਾਂ ਤੇ ਰਾਜ ਕਰਨ ਦਾ ਇਹ ਅਧਿਕਾਰ ਰੱਖਦੇ ਹਨ ਅੰਗਰੇਜ਼ਾਂ ਦੇ ਅਫਸਰਾਂ। ਸਿੰਘਨ ਜਨਮ ਸੰਗ ਸ਼ਸਤਰਨ ਲਿਓ। ਸਿੰਘਾਂ ਦਾ ਜਨਮ ਹੀ ਖੰਡੇ ਦੀ ਧਾਰ ਦੇ ਨਾਲ ਹੋਇਆ ਹੈ। ਸਰਬਲੋਹ ਦੇ ਬਾਟੇ ਦੇ ਵਿੱਚ ਜਦੋਂ ਗੁਰੂ ਕਲਗੀਧਰ ਜੀ ਨੇ ਖੰਡੇ ਨੂੰ ਘੁਮਾਇਆ ਸੀ, ਉਦੋਂ ਖੰਡੇ ਦੀ ਧਾਰ ਦੇ ਨਾਲ ਖਾਲਸੇ ਪੰਥ ਦਾ ਜਨਮ ਹੋਇਆ ਹੈ। ਸਿੰਘਨ ਪੋਲ ਖੰਡੇ ਕੀ ਦਈ। ਖਾਲਸੇ ਨੂੰ ਬੜੀ ਕਰਾਰੀ ਪੋਲ ਖੰਡੇ ਦੀ ਦਸ਼ਮੇਸ਼ ਪਿਤਾ ਨੇ ਦਿੱਤੀ ਹੈ। ਸਿੰਘਨ ਗੁੜਤੀ ਖੰਡੇ ਕੀ ਦਈ। ਸੁਣ ਲਿਆ ਅੰਗਰੇਜ਼ਾਂ ਦੇ ਅਫਸਰਾ, ਦੁਨਿਆਵੀ ਲੋਕਾਂ ਦੇ ਘਰ ਜਦ ਪੁੱਤਰ ਦਾ ਜਨਮ ਹੁੰਦਾ ਹੈ, ਬੇਟੀ ਬੇਟਾ ਜਦੋਂ ਪੈਦਾ ਹੁੰਦਾ ਹੈ, ਉਹ ਗੁੜ ਚਟਾ ਕੇ, ਕਦੇ ਸ਼ਹਿਦ ਚਟਾ ਕੇ ਆਪਣੇ ਬੱਚਿਆਂ ਨੂੰ ਗੁੜ੍ਹਤੀ ਦਿੰਦੇ ਹਨ। ਪਰ ਗੁਰੂ ਕਲਗੀਧਰ ਨੇ ਸਾਨੂੰ ਸ਼ਹਿਦ ਚਟਾ ਕੇ ਜਾਂ ਗੁੜ ਖਿਲਾ ਕੇ ਇਹ ਗੁੜ੍ਹਤੀ ਨਹੀਂ ਦਿੱਤੀ ਹੈ, ਖੰਡੇ ਦੀ ਗੁੜ੍ਹਤੀ ਦਿੱਤੀ ਹੈ। ਸਿਰ ਪਰ ਚੱਕਰ ਕਰਦੇ ਧਾਰੇ। ਜਦੋਂ ਸਾਨੂੰ ਅੰਮ੍ਰਿਤ ਛਕਾਇਆ ਗੁਰੂ ਗੋਬਿੰਦ ਸਿੰਘ ਜੀ ਨੇ, ਜਦੋਂ ਇਹ ਕਰਾਰੀ ਪਹੁਲ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਲਾਈ, ਤੇ ਫਿਰ ਉਦੋਂ ਟੋਪੀਆਂ ਲੁਹਾ ਦਿੱਤੀਆਂ ਗਈਆਂ ਤੇ ਸਿਰ ਤੇ ਦੁਮਾਲੇ ਸਜਾ ਦਿੱਤੇ। ਕਦ ਬਹਿ ਲੁਕ ਜਿਮ ਸ਼ੇਰ ਨ ਖਵਾਹੇ। ਤੂੰ ਬੋਲਦਾ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਲੁਕ ਛੁਪ ਕੇ ਪੈਦਾ ਕੀਤਾ ਹੈ। ਮੈਂ ਤੈਨੂੰ ਦੱਸਦਾ ਹਾਂ, ਜੋ ਬੱਬਰ ਸ਼ੇਰ ਹੁੰਦਾ ਹੈ, ਸ਼ੇਰ ਦੇ ਵਿੱਚ ਸਾਰੇ ਜਾਨਵਰਾਂ ਦੇ ਇਲਾਕੇ ਹੁੰਦੇ ਹਨ, ਕੋਈ ਵੀ ਜਾਨਵਰ ਤੀਸਰੇ ਦੇ ਇਲਾਕੇ ਦੇ ਵਿੱਚ ਨਹੀਂ ਜਾ ਸਕਦਾ ਹੈ, ਪਰ ਬੱਬਰ ਸ਼ੇਰ ਨੂੰ ਅਧਿਕਾਰ ਹੁੰਦਾ ਹੈ, ਉਹ ਤੀਸਰੇ ਦੇ ਇਲਾਕੇ ਦੇ ਵਿੱਚ ਚਲਿਆ ਜਾਂਦਾ ਹੈ। ਜਦ ਜਿਹੜੇ ਜਾਨਵਰ ਹਨ ਵੇਖਦੇ ਹਨ ਸ਼ੇਰ ਦੀਆਂ ਪੈੜਾਂ ਕਿ ਸਾਡੇ ਇਲਾਕੇ ਦੇ ਵਿੱਚ ਸ਼ੇਰ ਆਇਆ ਹੈ, ਉਹ ਜਿਹੜੇ ਜਾਨਵਰ ਹਨ ਸ਼ੇਰ ਤੋਂ ਡਰਦੇ ਰਹਿੰਦੇ ਹਨ। ਕਹਿੰਦੇ ਇਵੇਂ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਸ਼ੇਰ ਦੀਆਂ ਪੌੜਾਂ ਇਹ ਹਿੰਦੁਸਤਾਨ ਦੀ ਧਰਤੀ ਤੇ ਛੱਡ ਦਿੱਤੀਆਂ ਹਨ। ਇਹ ਆਪਣੇ ਜਾਣ ਪਿੱਛੋਂ ਦੱਸ ਦਿੱਤਾ ਹੈ ਕਿ ਅਸੀਂ ਤਾਂ ਚਲੇ ਗਏ ਹਾਂ, ਪਰ ਮੇਰੇ ਪਿੱਛੇ ਸਾਡੇ ਤੋਂ ਪਿੱਛੋਂ ਸਾਤੋਂ ਬਾਅਦ ਮੇਰਾ ਖਾਲਸਾ ਪੰਥ ਤੇ ਜਿਉਂਦਾ ਹੈ, ਜੋ ਹਿੰਦੁਸਤਾਨ ਦੇ ਉੱਤੇ ਜਦੋਂ ਵੀ ਭੀੜ ਪਵੇਗੀ ਤੇ ਇਹਦੇ ਆਪਣੇ ਸਿਰ ਲਾ ਕੇ ਰੱਖ ਦੇਵੇਗਾ। ਪੰਥ ਰਚਿਓ ਇਮ ਸਤਿਗੁਰ ਪੂਰੇ। ਹੁਣ ਤੇਰਾ ਅਗਲਾ ਜੋ ਸਵਾਲ ਹੈ ਕਿ ਖਾਲਸੇ ਪੰਥ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਕਿਉਂ ਪ੍ਰਗਟ ਕੀਤਾ, ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਇਸ ਧਰਤੀ ਤੇ ਕਿਉਂ ਹੁੰਦਾ ਹੈ, ਇਸ ਦਾ ਜ਼ਿਕਰ ਖਾਲਸਾ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸ੍ਰੀ ਦਸਮ ਗ੍ਰੰਥ ਦੀ ਬਾਣੀ ਦੇ ਵਿੱਚ ਬਚਿੱਤਰ ਨਾਟਕ ਦੇ ਅਧਿਆਏ ਦੇ ਵਿੱਚ ਕਰਦੇ ਹਨ। ਗੁਰੂ ਗੋਬਿੰਦ ਸਿੰਘ ਜੀ ਆਖਦੇ ਹਨ, ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਿਹ ਬਿਧ ਮੋਹਿ ਆਨੋ। ਹੇਮਕੁੰਠ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਹੁਣ ਗੁਰੂ ਗੋਬਿੰਦ ਸਿੰਘ ਜੀ ਦਾ ਜੋ ਪਿਛਲਾ ਜੀਵਨ ਹੈ, ਇਹ ਤਕਰੀਬਨ ਖਾਲਸਾ ਜੀ ਦੁਆਪਰ ਯੁੱਗ ਦੀ ਗੱਲ ਹੈ। ਜਿਹੜੀ ਨੰਦੇੜ ਦੀ ਧਰਤੀ ਹੈ, ਜੋ ਹਜੂਰ ਸਾਹਿਬ ਵਾਲਾ ਤਖਤ ਹੈ, ਨੌ ਨੰਦਾਂ ਦੇ ਨਾਮ ਤੋਂ ਨੰਦੇੜ ਦਾ ਨਾਮ ਪੈਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜਾ ਪਿਛਲਾ ਜੀਵਨ ਹੈ ਉਹ ਨੰਦੇੜ ਤੋਂ ਹੀ ਸ਼ੁਰੂ ਹੁੰਦਾ ਹੈ। ਨੰਦੇੜ ਦੇ ਵਿੱਚ ਖਾਲਸਾ ਜੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਦੁਸ਼ਟ ਦਮਨ ਦੇ ਰੂਪ ਦੇ ਵਿੱਚ ਉੱਥੇ ਰਹਿੰਦੇ ਸਨ, ਫਿਰ ਹੁਕਮ ਹੁੰਦਾ ਹੈ ਹੇਮਕੁੰਟ ਦੇ ਪਹਾੜਾਂ ਵੱਲ ਚਲੇ ਜਾਂਦੇ ਹਨ। ਕਹਿੰਦੇ ਅਬ ਮੈਂ ਆਪਣੀ ਕਥਾ ਬਖਾਨੋ, ਸੁਣੋ ਖਾਲਸਾ ਜੀ, ਹੇ ਗੁਰ ਸਿੱਖੋ, ਹੇ ਖਾਲਸਾ ਪੰਥ, ਹੁਣ ਮੈਂ ਆਪਣੀ ਤੁਹਾਨੂੰ ਕਥਾ ਬਖਾਉਣਾ ਹਾਂ ਦੁਸ਼ਟ ਦਮਨ ਦੀ। ਤਪ ਸਾਧ ਜੇ ਬਿਧ ਮੋਹਿ ਆਨੋ, ਕਿਵੇਂ ਦੁਸ਼ਟ ਦਮਨ ਨੇ ਹੇਮਕੁੰਟ ਦੀ ਪਹਾੜੀਆਂ ਤੇ ਤਪ ਕੀਤਾ ਹੈ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਜਿੱਥੇ ਬਰਫ਼ ਦੇ ਨਾਲ ਸੱਤ ਪਰਬਤ ਹਨ, ਬਰਫ਼ ਦੇ ਨਾਲ ਉਹ ਸੱਤ ਚੋਟੀਆਂ ਢਕੀਆਂ ਹੋਈਆਂ ਹਨ, ਉਸ ਇੱਕ ਪਰਬਤ ਦੇ ਉੱਤੇ ਜਿਸ ਦਾ ਨਾਮ ਨਾਗ ਸੱਤ ਹੈ, ਜਿੱਥੇ ਮੈਂ ਤਪ ਕੀਤਾ ਹੈ। ਜਦੋਂ ਦੁਸ਼ਟ ਦਮਨ ਮਹਾਰਾਜ ਨੇ ਖਾਲਸਾ ਜੀ ਹੇਮਕੁੰਟ ਦੀ ਪਹਾੜੀਆਂ ਉੱਤੇ ਤਪ ਕੀਤਾ ਹੈ ਤੇ ਹੁਣ ਜਦੋਂ ਭਗਤੀ ਕਬੂਲ ਹੋਈ ਹੈ, ਫਿਰ ਅਕਾਲ ਪੁਰਖ ਨੇ ਬਚਨ ਕੀਤਾ ਹੈ, ਮਹਾਦੇਵ ਅਚੁੱਤ ਕਹਾਇਓ, ਐ ਦੁਸ਼ਟ ਦਮਨ ਮਹਾਰਾਜ ਜੀ, ਮੈਂ ਧਰਤੀ ਤੇ ਬਹੁਤ ਸਾਰੇ ਅਵਤਾਰਾਂ ਨੂੰ ਭੇਜਿਆ, ਸਾਰਿਆਂ ਨੇ ਲੋਕਾਂ ਨੂੰ ਦੁਵਿਧਾ ਦੇ ਵਿੱਚ ਪਾ ਲਿਆ ਹੈ। ਜੇਕਰ ਮੈਂ ਸ਼ਿਵ ਜੀ ਨੂੰ ਬਣਾਇਆ ਤੇ ਸ਼ਿਵ ਜੀ ਨੇ ਆਪਣੇ ਆਪ ਨੂੰ ਅਚੁੱਤ ਕਹਾਇਆ ਹੈ। ਬਿਸ਼ਨ ਆਪ ਕੋ ਹੀ ਠਹਿਰਾਇਓ, ਤੇ ਵਿਸ਼ਨੂੰ ਨੇ ਆਪਣੇ ਆਪ ਨੂੰ ਹੀ ਅਕਾਲ ਪੁਰਖ ਕਹਾਇਆ ਹੈ। ਬ੍ਰਹਮਾ ਆਪ ਪਰਾ ਪਾਰ ਬ੍ਰਹਮ ਬਖਾਨਾ, ਬ੍ਰਹਮੇ ਨੇ ਆਪਣੇ ਆਪ ਨੂੰ ਪਾਰ ਬ੍ਰਹਮ ਅਖਵਾਇਆ ਹੈ ਕਿ ਮੇਰੇ ਤੋਂ ਵੱਡਾ ਬ੍ਰਹਮ ਗਿਆਨੀ ਹੋਰ ਇਸ ਸ੍ਰਿਸ਼ਟੀ ਦੇ ਕੋਈ ਵੀ ਨਹੀਂ ਹੈ। ਪ੍ਰਭੂ ਕੋ ਪ੍ਰਭੂ ਨਾ ਕਿਨਹੂ ਜਾਣਾ, ਪਰਮੇਸ਼ਰ ਨੂੰ ਪਰਮੇਸ਼ਰ ਕਰਕੇ ਕਿਸੇ ਨੇ ਨਹੀਂ ਜਾਣਿਆ ਹੈ। ਸੰਸਾਰੀ ਲੋਕਾਂ ਨੇ ਦੁਸ਼ਟ ਦਮਨ ਮਹਾਰਾਜ ਜੀ ਅਵਤਾਰਾਂ ਨੂੰ ਹੀ ਪਰਮੇਸ਼ਰ ਮੰਨ ਲਿਆ ਹੈ। ਸਭੇ ਆਪਣੀ ਆਪਣੀ ਉਰਝਾਨਾ, ਸਾਰਿਆਂ ਨੇ ਆਪਣੀ ਆਪਣੀ ਵੱਖਰੀ ਮੱਤ ਚਲਾ ਕੇ ਲੋਕਾਂ ਨੂੰ ਦੁਬਿਧਾ ਵਿੱਚ ਉਲਝਾ ਲਿਆ ਹੈ। ਪਾਰ ਬ੍ਰਹਮ ਕਾਹੂ ਨਾ ਪਛਾਨਾ, ਪਾਰ ਬ੍ਰਹਮ ਦੀ ਮੱਤ ਨੂੰ ਕਿਸੇ ਨੇ ਵੀ ਨਹੀਂ ਪਛਾਣਿਆ ਹੈ। ਤਪਸਾਦਤ ਹਰ ਮੁਹੇ ਬੁਲਾਇਓ, ਤੇ ਫਿਰ ਦੁਸ਼ਟ ਦਮਨ ਮਹਾਰਾਜ ਜੀ ਤਾਈਓ ਮੈਂ ਤੁਹਾਨੂੰ ਨੰਦੇੜ ਦੀ ਧਰਤੀ ਤੋਂ ਇਸ ਸਥਾਨ ਤੇ ਬੁਲਾਇਆ ਹੈ। ਇਮ ਕਰ ਬਹਿ ਲੋਕ ਪਠਾਇਓ, ਹੁਣ ਤੁਸੀਂ ਇਹ ਧਰਤੀ ਉੱਤੇ ਜਾਵੋ ਤੇ ਗੁਰੂ ਤੇਗ ਬਹਾਦਰ ਜੀ ਦੇ ਘਰ ਅਵਤਾਰ ਧਾਰਨ ਕਰੋ। ਤੇ ਅੱਗੇ khalsa ਜੀ ਗੁਰੂ ਗੋਬਿੰਦ ਸਿੰਘ ਜੀ ਲਿਖਦੇ ਹਨ ਕਿ ਦੁਸ਼ਟ ਦਮਨ ਨੂੰ ਅਕਾਲ ਪੁਰਖ ਨੇ ਕਿਹੜੇ ਬਚਨ ਕਹੇ ਸਨ? ਮੈਂ ਆਪਣਾ ਪੁੱਤ ਤੋਹੇ ਨਵਾਜਾ, ਪੰਥ ਪ੍ਰਚੂਰ ਕਰ ਬੇਬੋ ਸਾਜਾ। ਐ ਦੁਸ਼ਟ ਦਮਨ ਜੀ, ਮੈਂ ਤੁਹਾਨੂੰ ਆਪਣਾ ਪੁੱਤਰ ਬਣਾ ਕੇ ਗੁਰੂ ਤੇਗ ਬਹਾਦਰ ਜੀ ਦੇ ਘਰ ਭੇਜ ਰਿਹਾ ਹਾਂ ਤੇ ਧਰਤੀ ਤੇ ਜਾਵੋ, ਇੱਕ ਤੀਸਰਾ ਪੰਥ ਪੈਦਾ ਕਰ ਦਵੋ, ਜਹਾਂ ਤਹਾਂ ਤੇ ਧਰਮ ਚਲਾਏ। ਧਰਤੀ ਤੇ ਜਾ ਕੇ ਤੀਸਰਾ ਪੰਥ ਪੈਦਾ ਕਰ ਦਵੋ ਤੇ ਸੱਚ ਦਾ ਮਾਰਗ ਚਲਾਵੋ, ਤੇ ਜਿਹੜਾ ਸੱਚਾ ਧਰਮ ਹੈ ਧਰਤੀ ਤੇ ਜਾ ਕੇ ਚਲਾਵੋ। ਕਬੁੱਧ ਕਰਨ ਤੇ ਲੋਕ ਹਟਾਏ, ਲੋਕਾਂ ਨੂੰ ਕਬੁੱਧ ਕਰਨ ਤੋਂ ਹਟਾ ਲਵੋ। ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਆਪਣੀ ਜੀਵਨੀ ਲਿਖੀ ਹੈ ਪਿਛਲੇ ਜਨਮ ਦੀ, ਹੇਮਕੁੰਟ ਤੋਂ ਜੋ ਚੌਂਕੜਾ ਲੱਗਦਾ ਹੈ, ਤੇ ਉਹ ਜਦੋਂ ਹੁਣ ਚੌਂਕੜਾ ਖੁੱਲਿਆ ਹੈ, ਅਕਾਲ ਪੁਰਖ ਨੇ ਬਚਨ ਕੀਤੇ ਹਨ ਤੇ ਪਟਨੇ ਦੇ ਵਿੱਚ ਗੁਰੂ ਕਲਗੀਧਰ ਜੀ khalsa ਜੀ ਪ੍ਰਕਾਸ਼ ਕਰਦੇ ਹਨ। ਤੇ ਉਹ ਕਥਾ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਲਿਖੀ ਹੈ। ਭਾਈ ਮਨੀ ਸਿੰਘ ਜੀ ਨੇ ਪ੍ਰਸ਼ਨ ਕੀਤਾ ਹੈ, ਮਹਾਰਾਜ ਥੋਤੋਂ ਪਹਿਲਾਂ ਜਿਵੇਂ ਰਾਮਚੰਦਰ ਤੇ ਕ੍ਰਿਸ਼ਨ ਜੀ ਹੋਏ ਹਨ, ਉਹਨਾਂ ਦੀ ਕਥਾ ਦੂਸਰੇ ਲੋਕਾਂ ਨੇ ਲਿਖੀ ਹੈ, ਤੁਸੀਂ ਆਪਣੀ ਕਥਾ ਆਪ ਕਿਉਂ ਲਿਖ ਰਹੇ ਹੋ? ਤੇ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਮਨੀ ਸਿੰਘ ਜੀ ਨੂੰ ਆਖਿਆ, ਮਨੀ ਸਿੰਘ ਜੀ, ਜੇਕਰ ਸ਼੍ਰੀ ਰਾਮਚੰਦਰ ਹੋਏ ਹਨ ਤੇ ਤੁਲਸੀਦਾਸ ਨੇ ਜੇਕਰ ਰਮਾਇਣ ਨੂੰ ਲਿਖਿਆ ਹੈ ਤੇ ਤੁਲਸੀਦਾਸ ਨੇ ਰਾਮ ਨੂੰ ਪਰਮੇਸ਼ਰ ਆਖ ਦਿੱਤਾ ਹੈ, ਉਸ ਨੂੰ ਰੱਬ ਆਖ ਦਿੱਤਾ ਹੈ। ਜੇਕਰ ਦੁਆਪਰ ਦੇ ਵਿੱਚ ਸ਼੍ਰੀ ਕ੍ਰਿਸ਼ਨ ਹੋਏ ਹਨ, ਬੇਸ਼ੱਕ ਉਹਨਾਂ ਨੇ ਪਾਪੀ ਕੰਸ ਨੂੰ ਕੇਸਾਂ ਤੋਂ ਪਛਾੜ ਕੇ ਥੱਲੇ ਮਾਰ ਕੇ ਮਾਰ ਦਿੱਤਾ ਹੈ, ਪਰ ਸੂਰਦਾਸ ਨੇ ਜੋ ਪਦੇ ਲਿਖੇ ਹਨ, ਵੇਦ ਵਿਆਸ ਨੇ ਜੋ ਮਹਾਭਾਰਤ ਨੂੰ ਲਿਖਿਆ ਹੈ, ਉਹ ਲੋਕਾਂ ਨੇ ਕ੍ਰਿਸ਼ਨ ਨੂੰ ਰੱਬ ਕਹਿ ਦਿੱਤਾ ਹੈ, ਅਕਾਲ ਪੁਰਖ ਕਹਿ ਦਿੱਤਾ ਹੈ। ਮੈਂ ਆਪਣੀ ਕਥਾ ਆਪ ਤਾਂ ਕਰਕੇ ਲਿਖ ਰਿਹਾ ਹਾਂ ਕਿ ਜਿਹੜੇ ਸਿੱਖ ਹਨ ਉਹ ਮੈਨੂੰ ਵੀ ਨਾ ਕਿਤੇ ਅਕਾਲ ਪੁਰਖ ਕਹਿ ਦੇਣ। ਗੁਰੂ ਗੋਬਿੰਦ ਸਿੰਘ ਜੀ ਕੀ ਲਿਖਦੇ ਹਨ?
ਕਹਿੰਦੇ ਮੈਂ ਹੂੰ ਪਰਮ ਪੁਰਖ ਕਾ ਦਾਸਾ, ਦੇਖਣੇ ਆਇਓ ਜਗਤ ਤਮਾਸ਼ਾ। ਮੈਂ ਤਾਂ ਪਰਮ ਪੁਰਖ ਦਾ ਦਾਸ ਹਾਂ, ਉਸ ਤੋਂ ਆਗਿਆ ਲੈ ਕੇ ਇਸ ਧਰਤੀ ਤੇ ਆਇਆ ਹਾਂ ਤੇ ਪੰਥ ਨੂੰ ਪੈਦਾ ਕਰਕੇ ਚਲਾ ਜਾਏਗਾ, ਸੰਸਾਰੀ ਤਮਾਸ਼ਾ ਵੇਖ ਕੇ ਚਲਿਆ ਜਾਵਾਂਗਾ। ਜੋ ਹਮਕੋ ਪਰਮੇਸ਼ਰ ਉਚਰੇ ਤੇ ਸਭ ਨਰਕ ਕੁੰਡ ਮੇ ਪਰ ਹੈ। ਕਹਿੰਦੇ ਜਿਹੜਾ ਸਿੱਖ ਹੋਵੇਗਾ, ਚਾਹੇ ਹੋਰ ਵੀ ਜੋ ਹੋਵੇਗਾ, ਜੋ ਮੈਨੂੰ ਪਰਮੇਸ਼ਰ ਆਖੇਗਾ ਕਿ ਗੁਰੂ ਗੋਬਿੰਦ ਸਿੰਘ ਰੱਬ ਸੀ, ਅਕਾਲ ਪੁਰਖ ਸੀ, ਉਹ ਫਿਰ ਨਰਕਾਂ ਦੇ ਵਿੱਚ ਜਾਵੇਗਾ। ਗੁਰੂ ਗੋਬਿੰਦ ਸਿੰਘ ਜੀ ਉਗੜਦੰਤੀ 'ਚ ਕੀ ਆਖਦੇ ਹਨ? ਯਹੀ ਦੇਹ ਆਗਿਆ ਤੁਰਕਨ ਗਏ ਖਪਾਊਂ, ਗਊ ਘਾਤ ਕਾ ਦੁਖ ਜੱਗ ਸਿਉ ਮਿਟਾਊਂ। ਕਹਿੰਦੇ ਧਰਤੀ ਤੇ ਤਾਂ ਮੈਨੂੰ ਕਰਕੇ ਆਉਣਾ ਪਿਆ, ਮੈਂ ਆਗਿਆ ਲੈ ਕੇ ਅਕਾਲ ਪੁਰਖ ਤੋਂ ਆਇਆ ਹਾਂ। ਜੋ ਤੁਰਕ ਹਿੰਦੁਸਤਾਨ ਦੇ ਵਿੱਚ ਗਊ ਦਾ ਘਾਤ ਕਰ ਰਹੇ ਹਨ, ਹਿੰਦੂਆਂ ਦੇ ਮੰਦਰਾਂ ਤੇ ਗਾਈਆਂ ਨੂੰ ਵੱਢ ਰਹੇ ਹਨ, ਗਊ ਵਰਗੇ ਜੋ ਬਾਹਮਣ ਹਨ, ਜੋ hindu ਹਨ, ਉਹਨਾਂ ਨੂੰ ਖਪਾ ਰਹੇ ਹਨ। ਗਊ ਘਾਤ ਕਾ ਦੁੱਖ ਜੱਗ ਸਿਉ ਮਿਟਾਊ। ਹਿੰਦੁਸਤਾਨ ਤੇ ਤੁਰਕਾਂ ਨੇ ਜੋ ਗਊ ਘਾਤ ਦਾ ਦੋਖ ਲਗਾਇਆ ਹੈ, ਇਹ ਦੁੱਖ ਨੂੰ ਮਿਟਾਉਣ ਵਾਸਤੇ ਮੈਨੂੰ ਧਰਤੀ ਉੱਤੇ ਆਉਣਾ ਪਿਆ ਹੈ। ਦੁਹੂ ਪੰਥ ਮੈਂ ਕਪਟ ਵਿੱਦਿਆ ਚਲਾਨੀ, ਬਹੁ ਤੀਸਰਾ ਪੰਥ ਕਰੂ ਪ੍ਰਧਾਨੀ। ਕਹਿੰਦੇ ਗੁਰੂ ਨਾਨਕ ਦੀ ਸਿੱਖੀ ਤੋਂ ਪਹਿਲਾਂ ਜਿਹੜੇ ਦੋ ਪੰਥ ਸਨ, hindu ਅਤੇ ਮੁਸਲਮਾਨ, ਜਿਨ੍ਹਾਂ ਦੇ ਵਿੱਚ ਕਪਟ ਦੀ ਵਿੱਦਿਆ ਚੱਲ ਰਹੀ ਹੈ, ਉਹ ਕਪਟ ਦੀ ਵਿੱਦਿਆ ਨੂੰ ਖਤਮ ਕਰਨ ਦੇ ਲਈ ਇਹ ਤੀਸਰਾ ਪੰਥ ਮੈਂ ਧਰਤੀ ਤੇ ਸਾਜਣ ਦੇ ਲਈ ਆਇਆ ਹਾਂ। ਹੁਣ ਭਾਈ ਰਤਨ ਸਿੰਘ ਭੰਗੂ ਜੀ ਆਖਦੇ ਹਨ, ਕਹਿੰਦੇ ਕੈਪਟਨ ਮਰੀ, ਇਹ ਤੇਰੀ ਦੁਵਿਧਾ ਅਸੀਂ ਹੱਲ ਕਰ ਦਿੱਤੀ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਦਸਮ ਗ੍ਰੰਥ ਦੀ ਬਾਣੀ ਦੇ ਵਿੱਚ ਬਚਿੱਤਰ ਨਾਟਕ ਦੇ ਵਿੱਚ ਆਪਣਾ ਜੀਵਨ ਦੱਸ ਦਿੱਤਾ ਹੈ ਕਿ ਮੈਂ ਦੁਸ਼ਟ ਦਮਨ ਤੋਂ ਗੁਰੂ ਗੋਬਿੰਦ ਸਿੰਘ ਜੀ ਪਟਨੇ 'ਚ ਪ੍ਰਕਾਸ਼ ਕਰਦੇ ਹਨ। ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਅੱਗੇ ਵੀ ਲਿਖਦੇ ਹਨ, ਆਪਣੇ ਪਿਤਾ ਦੀ ਸ਼ਹੀਦੀ ਆਪ ਲਿਖਦੇ ਹਨ ਕੈਪਟਨ ਮੈਰੀ, ਠੀਕਰ ਫੋਰ ਦਲਿਸ ਸਿਰ ਪ੍ਰਭ ਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ ਜੈ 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 ਸਰਲੋਕ। ਆਪਣੇ ਪਿਤਾ ਦੀ ਸ਼ਹੀਦੀ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦੇ ਮੋਢਿਆਂ ਦੇ ਉੱਤੇ ਇਹ ਜਦੋਂ ਧਰਮ ਦਾ ਕਾਰਜ ਆਇਆ ਹੈ, ਮਹਾਰਾਜ ਨੇ ਆਪਣੀ ਇੱਛਾ ਸਵੈਮ ਦੇ ਨਾਲ ਇਹ ਧਰਮ ਦੇ ਕਾਰਜ ਨੂੰ ਚਲਾਇਆ ਹੈ। ਹੁਣ ਜੋ ਤੇਰਾ ਅਗਲਾ ਪ੍ਰਸ਼ਨ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਪੰਥ ਨੂੰ ਪੈਦਾ ਕਿਉਂ ਕੀਤਾ ਹੈ, ਖਾਲਸੇ ਪੰਥ ਨੂੰ ਕਿਉਂ ਪ੍ਰਗਟ ਕੀਤਾ ਹੈ? ਨੌ ਸਾਲ ਦੀ ਉਮਰ ਦੇ ਵਿੱਚ ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਜਦੋਂ ਪਿਤਾ ਜੀ ਸ਼ਹੀਦੀ ਕਰਦੇ ਹਨ, ਤੇ ਫਿਰ ਜਦੋਂ ਆਪਣੇ ਪਿਤਾ ਜੀ ਦਾ ਉਹ ਕੱਟਿਆ ਹੋਇਆ ਸੀਸ ਵੇਖਦੇ ਹਨ ਤੇ ਮਨ ਦੇ ਵਿੱਚ ਉਦੋਂ ਖਾਲਸੇ ਪੰਥ ਦੇ ਵਾਲੇ ਪ੍ਰਣ ਕਰ ਲੈਂਦੇ ਹਨ ਕਿ ਹੁਣ ਤੁਰਕਾਂ ਦੀ ਜਿਹੜੀ ਜੜ੍ਹ ਹੈ ਉਹ ਹਿੰਦੁਸਤਾਨ ਚੋਂ ਪੁੱਟ ਕੇ ਰੱਖ ਦੇਣੀ ਹੈ। ਤੇ ਹੁਣ ਅਸੀਂ ਤੈਨੂੰ ਦੱਸਦੇ ਹਾਂ ਕਿ ਖਾਲਸੇ ਪੰਥ ਨੂੰ ਕਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਪ੍ਰਗਟ ਕੀਤਾ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਵਕਤ ਸੱਤ ਜਾਤਾਂ ਤੇ ਬਾਰਾਂ ਸਨਾਤਾਂ ਸਨ, ਜਿਹੜੇ ਲੋਕਾਂ ਨੂੰ ਨੀਚ ਕਹਿੰਦੇ ਸਨ, ਜਿਨ੍ਹਾਂ ਨੂੰ ਸ਼ੂਦਰ ਆਖਿਆ ਜਾਂਦਾ ਸੀ, ਵੈਸ਼ ਆਖਿਆ ਜਾਂਦਾ ਸੀ, ਜਿਨ੍ਹਾਂ ਨੂੰ ਮੰਦਰਾਂ ਦੇ ਵਿੱਚ ਨਹੀਂ ਵੜਨ ਦਿੰਦੇ ਸਨ, ਜੋ ਬਾਹਮਣਾਂ ਨੇ ਹਿੰਦੁਸਤਾਨ ਤੇ ਪਖੰਡਵਾਦ ਵੀ ਚਲਾਇਆ ਸੀ। ਇਹ ਪਖੰਡਵਾਦ ਦੀ ਧੌਣ ਨੂੰ ਲਾਹੁਣ ਵਾਸਤੇ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਥ ਨੂੰ ਪ੍ਰਗਟ ਕੀਤਾ ਹੈ। ਦੋਹਰਾ ਦਹੀ ਚੀਜ਼ ਚਹਿ ਗਊ ਗਰੀਬ ਕੋ ਕਉ ਅਤ ਦਇਓ ਖਾਏ। ਮਹਾਰਾਜ ਜੀ ਨੇ ਕੈਪਟਨ ਮੇਰੀ ਗਰੀਬਾਂ ਨੂੰ ਆਖਿਆ ਹੈ ਕਿ ਇਹ ਜਿਹੜੀ ਪਾਤਸ਼ਾਹੀ ਹੈ, ਇਹ ਮੈਂ ਅਮੀਰ ਲੋਕਾਂ ਨੂੰ ਨਹੀਂ ਦੇਣੀ ਹੈ, ਰਜਪੂਤਾਂ ਨੂੰ ਨਹੀਂ ਦੇਣੀ ਹੈ ਤੇ ਤੁਰਕਾਂ ਨੂੰ ਨਹੀਂ ਦੇਣੀ ਹੈ। ਜੋ ਗਰੀਬ ਲੋਕ ਹਨ, ਜੋ ਦਿਹਾੜੀ ਤੱਪਾ ਕਰਨ ਵਾਲੇ ਹਨ, ਇਹ ਪਾਤਸ਼ਾਹੀ ਮੈਂ ਉਹਨਾਂ ਦੀ ਝੋਲੀ ਦੇ ਵਿੱਚ ਪਾਉਣੀ ਹੈ। ਯਹ ਦਇਆਵਾਨ ਘਰ ਗੁਰੂ ਕੋ ਅਰ ਗਰੀਬ ਨਿਵਾਜ ਅਵਾਏ। ਇਹ ਜੋ ਗਰੀਬ ਲੋਕ ਹਨ, ਇਹ ਗੁਰੂ ਘਰ ਦੇ ਦਇਆਵਾਨ ਹਨ। ਇਹਨਾਂ ਦੇ ਸਿਰ ਉੱਤੇ ਹੀ ਮੈਂ ਯੁੱਧ ਲੜਨੇ ਹਨ, ਇਹਨਾਂ ਦੇ ਸਿਰ ਉੱਤੇ ਹੀ ਮੈਂ ਯੁੱਧ ਜਿੱਤੇ ਇਨਹੀ ਕੇ ਪ੍ਰਸਾਦ। ਇਹ ਗਰੀਬ ਸਿੱਖਾਂ ਨੇ ਹੀ ਮੇਰੀ ਫੌਜ ਦੇ ਵਿੱਚ ਭਰਤੀ ਹੋਣਾ ਹੈ। ਚੌਪਈ ਸੱਤ ਸਨਾਤ ਉਹ ਬਾਰਾਂ ਜਾਤ। ਕਹਿੰਦੇ ਹੁਣ ਅਸੀਂ ਤੈਨੂੰ ਦੱਸਦੇ ਹਾਂ ਅੰਗਰੇਜ਼ਾਂ ਦੇ ਅਫਸਰਾ, ਹਿੰਦੁਸਤਾਨ ਦੇ ਵਿੱਚ ਬਾਰਾਂ ਜਾਤਾਂ ਸਨ ਅਤੇ ਸੱਤ ਸਨਾਤਾਂ ਸਨ। ਜਿਵੇਂ ਅੱਜ ਸੰਸਾਰੀ ਲੋਕ ਆਪਣੇ ਨਾਂ ਪਿੱਛੇ ਆਪਣਾ ਗੋਤ ਲਗਾਉਂਦੇ ਲਾਉਂਦੇ ਹਨ, ਹੰਕਾਰੀ ਹੋ ਕੇ ਆਸਦੇ ਆਖਦੇ ਹਨ ਅਸੀਂ ਜੱਟ ਹਨ, ਅਸੀਂ ਬਾਹਮਣ ਹਨ, ਅਸੀਂ ਢਿੱਲੋਂ ਹਨ, ਅਸੀਂ ਖੱਤਰੀ ਹਨ। ਗੁਰਮਤਿ khalsa ਜੀ ਇਹ ਜਾਤਾਂ ਨੂੰ ਤੇ ਗੋਤਰਾਂ ਨੂੰ ਪ੍ਰਵਾਨ ਨਹੀਂ ਕਰਦੀ ਹੈ। ਹੁਣ ਕੈਪਟਨ ਮੈਰੀ ਗੁਰੂ ਕਲਗੀਧਰ ਜੀ ਆਖਦੇ ਹਨ, ਕਹਿੰਦੇ ਜੋ ਬਾਰਾਂ ਜਾਤਾਂ ਦੇ ਲੋਕ ਹਨ ਤੇ ਸੱਤ ਸਨਾਤਾਂ ਵਾਲੇ ਹਨ, ਜੋ ਰਾਜਨੀਤੀ ਦੀ ਗੱਲ ਨਹੀਂ ਜਾਣਦੇ ਹਨ, ਜੱਟ ਬੂਟ ਕਹਿ ਜਿਹ ਜਗ ਮਾਹੀ। ਜਿਹੜੇ ਜੱਟ ਬੂਟ ਹਨ, ਜੋ ਜ਼ਿਮੀਂਦਾਰਾ ਕਰਦੇ ਹਨ, ਖੇਤੀ ਕਰਦੇ ਹਨ, ਲੋਕਾਂ ਨੇ ਆਖਿਆ ਹੈ ਇਹ ਤਾਂ ਅਨਪੜ੍ਹ ਜਿਹੇ ਜੱਟ ਹਨ, ਇਹ ਬਸ ਦਿਹਾੜੀ ਤੱਪਾ ਤੇ ਖੇਤਾਂ ਦੇ ਵਿੱਚ ਮਿੱਟੀ ਮਿੱਟੀ ਹੋਈ ਰਹਿੰਦੇ ਹਨ। ਬਾਣੀਏ ਬਕਾਲ ਗਿਰਾੜ ਖੱਤਰੀ ਸਦਾਈ। ਜੋ ਬਾਣੀਏ ਹਨ, ਬਕਾਲ ਹਨ, ਜੋ ਖੱਤਰੀ ਹਨ, ਲੋਕਾਂ ਨੇ ਜਿਨ੍ਹਾਂ ਨੂੰ ਸਦਾਈ ਆਖਿਆ ਕਿ ਛੋਟੀ ਜਾਤਾਂ ਵਾਲੇ ਹਨ, ਜੱਟਾਂ ਨੂੰ, ਬਾਣੀਆਂ ਨੂੰ, ਖੱਤਰੀਆਂ ਨੂੰ, ਇਹਨਾਂ ਨੂੰ ਮੈਂ ਪਾਤਸ਼ਾਹੀ ਦੇਵਾਂਗਾ, ਇਹਨਾਂ ਨੂੰ ਅੰਮ੍ਰਿਤ ਛਕਾਵਾਂਗਾ। ਲੋਹਾਰ ਤਰਖਾਣ ਹੁਤ ਜਾਤ ਕਮੀਨੀ। ਲੋਕਾਂ ਨੇ ਆਖਿਆ ਜਿਹੜੇ ਲੋਹਾਰ ਹਨ ਤੇ ਤਰਖਾਣ ਹਨ, ਇਹ ਰਾਮਗੜ੍ਹੀਏ ਬਸ ਰੰਬੇ ਦਾਤੀ ਬਣਾਉਣ ਜੋਗੇ ਹਨ। ਕੈਪਟਨ ਮੈਰੀ ਗੁਰੂ ਕਲਗੀਧਰ ਜੀ ਨੇ ਲੋਹਾਰਾਂ ਨੂੰ, ਤਰਖਾਣਾਂ ਨੂੰ, ਇਹ ਛੋਟੀਆਂ ਜਾਤਾਂ ਵਾਲਿਆਂ ਨੂੰ ਜਿਨ੍ਹਾਂ ਨੂੰ ਕਮੀਨੇ ਆਖਿਆ ਜਾਂਦਾ ਸੀ, ਛਿੱਪੋ ਕਲਾਲ ਨੀਚਰ ਪੇ ਕਿਰਪਾ ਕੀਨੀ। ਜਿਹੜੇ ਛਿੱਪੇ ਕਲਾਲ ਸਨ, ਜੋ ਰਾਜ ਮਹਿਲਾਂ ਦੇ ਵਿੱਚ ਸ਼ਰਾਬ ਕੱਢਣ ਦਾ ਕੰਮ ਕਰਦੇ ਸਨ, ਰਾਜਿਆਂ ਦੇ ਥੱਲੇ ਲੱਗ ਕੇ ਰਹਿੰਦੇ ਸਨ, ਜਿਨ੍ਹਾਂ ਨੂੰ ਮੰਦਰ ਨਹੀਂ ਜਾਣ ਦਿੱਤਾ ਜਾਂਦਾ ਸੀ, ਇਹ ਇਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਗਲ ਨਾਲ ਲਾਇਆ ਹੈ। ਗੁੱਜਰ ਗਵਾਰ ਹੀਰ ਕਮਜਾਤ। ਲੋਕਾਂ ਨੇ ਆਖਿਆ ਜਿਹੜੇ ਗੁੱਜਰ ਹਨ, ਹੀਰ ਹਨ, ਇਹ ਬਸ ਮੈਸਾਂ ਚਾਰਨ ਜੋਗੇ ਹਨ। ਇਹ ਗੁੱਜਰਾਂ ਨੂੰ, ਹੀਰਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਖੰਡੇ ਦੀ ਪੌਲ ਪਿਲਾਈ ਹੈ, ਅੰਮ੍ਰਿਤ ਛਕਾ ਕੇ ਸਿੰਘ ਸਾਜਿਆ ਹੈ। ਕੰਬੋਏ ਸੂਦ ਕੋਈ ਪੁੱਛੇ ਨਾ ਜਾਤ, ਜਿਹੜੇ ਕੰਬੋਜ ਹਨ, ਸੂਦ ਹਨ, ਬੈਸ ਹਨ, ਜਿਨ੍ਹਾਂ ਦੀ ਕੋਈ ਬਾਤ ਨਹੀਂ ਪੁੱਛਦਾ ਹੈ, ਜਿਨ੍ਹਾਂ ਦੇ ਮੂੰਹ ਦੇ ਵਿੱਚ ਵੱਡੀਆਂ ਜਾਤਾਂ ਦੇ ਲੋਕ ਥੁੱਕ ਜਾਂਦੇ ਸਨ, ਇਹ ਲੋਕਾਂ ਨੂੰ ਗਲ ਦੇ ਨਾਲ ਗੁਰੂ ਕਲਗੀਧਰ ਜੀ ਨੇ ਲਾਇਆ ਹੈ। ਝੀਰ ਨਾਈ ਰੋੜੇ ਘੁਮਿਆਰ, ਜਿਹੜੇ ਝੀਰ ਹਨ, ਨਾਈ ਹਨ, ਘੁਮਿਆਰ ਸਿੱਖ ਹਨ ਜਿਹੜੇ, ਸੈਣੀ ਸੁਨਿਆਰੇ ਚੂੜੇ ਚਮਿਆਰ, ਸੈਣੀਆਂ ਨੂੰ, ਸੁਨਿਆਰਾਂ ਨੂੰ, ਚੂੜਿਆਂ ਨੂੰ ਤੇ ਚਮਿਆਰਾਂ ਨੂੰ, ਭੱਟ ਉਹ ਬਾਹਮਣ ਹੁਤੋ ਮੰਗਵਾਰ। ਬਾਹਮਣਾਂ ਦੇ ਵਿੱਚੋਂ ਜਿਹੜੀ ਸਭ ਤੋਂ ਨੀਚੀ ਜਾਤ ਭੱਟਾਂ ਦੀ ਹੈ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਭੱਟਾਂ ਦੀ ਵੀ ਆਉਂਦੀ ਹੈ, ਜੋ ਭੱਟ ਹਨ, ਜੋ ਮੰਗ ਕੇ ਖਾਣ ਵਾਲੀ ਜਿਨ੍ਹਾਂ ਨੂੰ ਕੌਮ ਆਖਿਆ ਜਾਂਦਾ ਸੀ, ਬਹਿਰੂਪੀਏ ਲਬਾਣੇ ਉਹ ਘੁਮਿਆਰ, ਜਿਹੜੇ ਬਹਿਰੂਪੀਏ ਅਤੇ ਲਬਾਣੇ ਰਾਜ ਮਹਿਲਾਂ ਦੇ ਵਿੱਚ ਡਰਾਮੇ ਨਾਟਕ ਚੇਟਕ ਕਰਦੇ ਸਨ। ਇਨ ਗਰੀਬ ਸਿੰਘਨ ਕੋ ਦਇਓ ਪਾਤਸ਼ਾਹੀ। ਇਹ ਜੋ ਬਾਰਾਂ ਜਾਤਾਂ ਤੇ ਸੱਤ ਸਨਾਤਾਂ ਦੇ ਲੋਕ ਹਨ, ਜੋ ਜੱਟ ਹਨ, ਬਾਣੀਏ ਹਨ, ਖੱਤਰੀ ਹਨ, ਲੁਹਾਰ ਹਨ, ਤਰਖਾਣ ਹਨ, ਛਿੱਪੇ ਕਲਾਲ ਹਨ, ਜੋ ਜੋ ਗੁੱਜਰ ਹੈ, ਹੀਰ ਹੈ, ਕੰਬੋ ਹੈ, ਸੂਦ ਹੈ, ਜੋ ਝੀਰ ਹੈ, ਨਾਈ ਹੈ, ਸੈਣੀ ਸੁਨਿਆਰੇ ਤੇ ਜੋ ਚੂੜੇ ਚਮਿਆਰ ਹਨ, ਜੋ ਭੱਟ ਹਨ ਤੇ ਜੋ ਲਬਾਣੇ ਹਨ, ਇਹ ਗਰੀਬ ਸਿੱਖਾਂ ਨੂੰ ਮੈਂ ਪਾਤਸ਼ਾਹੀ ਦੇਵਾਂਗਾ। ਇਹ ਯਾਦ ਰੱਖੇ ਹਮਰੀ ਗੁਰਿਆਈ। ਇਹ ਜੋ ਗਰੀਬ ਸਿੱਖ ਹਨ, ਇਹ ਯਾਦ ਰੱਖਣਗੇ ਸਾਡੀ ਗੁਰਿਆਈ ਨੂੰ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਅੰਮ੍ਰਿਤ ਛਕਾ ਕੇ ਸਾਡੇ ਤੇ ਕਿਰਪਾ ਕੀਤੀ ਹੈ, ਸਾਨੂੰ ਸਿੰਘ ਬਣਾਇਆ ਹੈ। ਤੇ ਉਸ ਅੱਸੀ ਹਜ਼ਾਰ ਦੇ ਇਕੱਠ ਦੇ ਵਿੱਚ ਇਹ ਪੂਰੇ ਬਾਰਾਂ ਜਾਤਾਂ ਤੇ ਸੱਤ ਸਨਾਤਾਂ ਦਾ ਸਾਰਿਆਂ ਦਾ ਗੁਰੂ ਕਲਗੀਧਰ ਜੀ ਨੇ ਰੂਪ ਹੀ ਪਲਟਾ ਕੇ ਰੱਖ ਦਿੱਤਾ ਹੈ। ਅੰਗਰੇਜ਼ਾਂ ਦੇ ਅਫਸਰਾਂ ਜਦੋਂ ਸਰਬਲੋਹ ਦੇ ਬਾਟੇ ਦੇ ਵਿੱਚ ਜਲ ਪਾ ਕੇ ਤੇ ਪਤਾਸੇ ਪਾ ਕੇ ਜਦੋਂ ਖੰਡੇ ਨੂੰ ਘੁਮਾਇਆ ਹੈ ਤੇ ਜਦੋਂ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਹੈ, ਉਹ ਬਾਟੇ ਦੇ ਨਾਲ ਸਾਰਿਆਂ ਨੂੰ ਮੂੰਹ ਲਵਾਇਆ ਹੈ। ਤੇ ਇਹ ਜੋ ਜਾਤ ਪਾਤ ਹੈ, ਗੁਰੂ ਕਲਗੀਧਰ ਜੀ ਨੇ ਖੰਡੇ ਦੀ ਪੌਲ ਪਿਲਾ ਕੇ ਖਤਮ ਕੀਤੀ ਹੈ। ਛਤਰੀ ਰੂਪ ਸੁੰਦਰ ਅਤ ਲਾਗੇ, ਤੇ ਰੂਪ ਹੀ ਬਦਲ ਕੇ ਰੱਖ ਦਿੱਤਾ ਹੈ, ਸਾਰਿਆਂ ਨੂੰ ਛਤਰੀ ਸ਼ਸਤਰਧਾਰੀ ਬਣਾ ਦਿੱਤਾ ਹੈ, ਬੜਾ ਸੁੰਦਰ ਰੂਪ ਲੋਕਾਂ ਨੂੰ ਦਿੱਤਾ ਹੈ। ਟੋਪੀਆਂ ਸਿਰ ਤੋਂ ਲੁਹਾ ਦਿੱਤੀਆਂ ਹਨ ਤੇ ਦਮਾਲੇ ਝੁਲਾ ਦਿੱਤੇ ਹਨ, ਕੇਸ ਸੀਸ ਸਰ ਬੰਨ੍ਹਦੇ ਪੱਗ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਉਸ ਦਿਨ ਸਾਰਿਆਂ ਨੂੰ ਅੱਸੀ ਹਜ਼ਾਰ ਦੇ ਇਕੱਠ ਦੇ ਵਿੱਚ ਗੱਲ ਆਖੀ ਹੈ ਕਿ ਅੱਜ ਤੋਂ ਬਾਅਦ ਤੁਸੀਂ ਛਤਰੀ ਹੋ, khalsa ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂ ਨਿਵਾਸ। ਅੱਜ ਤੋਂ ਬਾਅਦ ਤੁਸੀਂ ਸ਼ਸਤਰਧਾਰੀ ਹੋਣਾ ਹੈ, ਤੁਰਕਾਂ ਦੇ ਨਾਲ ਟੱਕਰ ਲੈਣੀ ਹੈ, ਕਿਸੇ ਦੀ ਈਨ ਨਹੀਂ ਮੰਨਣੀ ਹੈ। ਖੰਡੇ ਪੌਲ ਚਿੱਤ ਮੱਧ ਠਈ, ਤੇ ਖੰਡੇ ਦੀ ਪੌਲ ਦੇ ਕੇ khalsa ਦੇ ਵਿੱਚ ਇਹੋ ਜਿਹੀ ਧਾਰਨਾ ਪੇਸ਼ ਕਰ ਦਿੱਤੀ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਦੇ ਖਾਲਸੇ ਪੰਥ ਦੇ ਲਈ ਅੰਗਰੇਜ਼ਾਂ ਦੇ ਅਫਸਰਾਂ ਆਪਣੇ ਸੀਸ ਤੱਕ ਵੀ ਲਾ ਦਿੱਤੇ ਹਨ।